ਇਹ ਸੱਚ ਕੀ ਆ? ਹੁਣ ਮੰਨ ਲਓ ਇਸ ਨੂੰ ਸਮਝਣ ਦੇ ਲਈ ਇੱਕ ਨਾ ਅਸੀਂ ਪਿਆਜ਼ ਲੈ ਲੈਂਦੇ ਹਾਂ। ਪਿਆਜ਼ ਦੇ ਅੰਦਰ ਸੱਚ ਆ ਅਤੇ ਪਿਆਜ਼ ਦੇ ਉੱਪਰ ਬਹੁਤ ਸਾਰੀਆਂ ਪਰਤਾਂ ਵਾ। ਹੁਣ ਪਰਤਾਂ ਮੰਨ ਲਓ ਝੂਠ ਆ। ਹੁਣ ਮੰਨ ਲਓ ਸਬਜ਼ੀ ਬਣਾਉਣੀ ਆ ਅਤੇ ਅਸੀਂ ਕੀ ਕਰਦੇ ਹਾਂ? ਪਿਆਜ਼ ਨੂੰ ਪੂਰਾ ਛਿੱਲਦੇ ਹਾਂ। ਛਿੱਲ ਕੇ ਉੱਤੋਂ ਇੱਕ ਇੱਕ ਪਰਤ ਲਾਹੀ ਜਾਂਦੇ ਹਾਂ, ਲਾਹੀ ਜਾਂਦੇ ਹਾਂ, ਲਾਹੀ ਜਾਂਦੇ ਹਾਂ, ਹੈ ਨਾ? ਇਸੇ ਤਰ੍ਹਾਂ ਹੀ ਕਰਦੇ ਹਾਂ। ਹੁਣ ਮੰਨ ਲਓ ਸੱਚ ਤਾਂ ਉਹਦੇ ਅੰਦਰ ਆ ਅਤੇ ਉਹਦੀਆਂ ਪਰਤਾਂ ਉੱਪਰ ਉਹ ਝੂਠ ਦੀਆਂ ਵਾ। ਹੁਣ ਇਸੇ ਤਰ੍ਹਾਂ ਜਦੋਂ ਜਿਵੇਂ ਜਿਵੇਂ ਅਸੀਂ ਆਪਣੇ ਅੰਦਰ ਜਾਂਦੇ ਹਾਂ ਤਾਂ ਉਹ ਝੂਠ ਦੀਆਂ ਪਰਤਾਂ ਲੱਥਦੀਆਂ ਜਾਂਦੀਆਂ। ਉਹ ਆਪਣੀ ਆਈਡੈਂਟਿਟੀ ਹੁੰਦੀ ਆ, ਉਹ ਝੂਠ ਦੀ ਹੁੰਦੀ ਆ, ਜਿਸ ਨੂੰ ਅਸੀਂ ਆਪਣਾ ਆਪ ਮੰਨ ਲਿਆ ਹੁੰਦਾ ਵਾ। ਜਦੋਂ ਅਸੀਂ ਆਪਣੇ ਅੰਦਰ ਹੋਰ ਜ਼ਿਆਦਾ ਅੰਦਰ ਜਾਂਦੇ ਹੀ ਜਾਂਦੇ ਹਾਂ, ਆਪਣੇ ਅੰਦਰ ਕੰਮ ਕਰਦੇ ਹੀ ਰਹਿੰਦੇ ਹਾਂ, ਫਿਰ ਉਹ ਸਾਰੀਆਂ ਪਰਤਾਂ ਝੂਠ ਦੀਆਂ ਲੱਥਦੀਆਂ ਜਾਂਦੀਆਂ। ਤੋ ਜਿਹੜਾ ਸੱਚ ਆ, ਅਸਲੀ ਸੱਚ ਆ, ਉਸ ਸੱਚ ਦੇ ਲਾਗੇ ਅਸੀਂ ਜਾਂਦੇ ਜਾਂਦੇ ਹਾਂ। ਪਰ ਜੇ ਅਸੀਂ ਬਾਹਰੋਂ ਵੇਖੀਏ, ਹੁਣ ਉਹ ਜਿਹੜੀ ਪਰਤ ਲੱਗਦੀ ਅਸੀਂ ਉਹਨੂੰ ਹੀ ਸੱਚ ਮੰਨ ਲੈਂਦੇ ਹਾਂ, ਪਰ ਉਹ ਤਾਂ ਸਾਨੂੰ ਸਾਹਮਣੇ ਦਿਖਣ ਡਿਆ ਨਾ, ਕਿਉਂਕਿ ਜਿਹੜਾ ਸੱਚ ਆ ਉਹਨੂੰ ਝੂਠ ਨੇ ਢੱਕਿਆ ਹੋਇਆ ਵਾ। ਕਿਉਂਕਿ ਪਿਆਜ਼ ਦੇ ਅੰਦਰ ਸੱਚ ਆ, ਪਿਆਜ਼ ਦੇ ਉੱਪਰ ਜਿਹੜੀ ਪਰਤ ਆ ਉਹ ਝੂਠ ਦੀ ਆ। ਹੁਣ ਇਹ ਉਹਨੂੰ ਵੇਖਦੇ ਹਾਂ ਤੇ ਉਹ ਝੂਠ ਸਾਨੂੰ ਸੱਚ ਲੱਗਦਾ ਵਾ, ਕਿਉਂਕਿ ਉਹ ਸਾਹਮਣੇ ਆ। ਪਰ ਇਹਦਾ ਮਤਲਬ ਇਹ ਥੋੜ੍ਹਾ ਉਹ ਸੱਚ ਆ, ਉਹ ਇਸ ਟਾਈਮ 'ਤੇ ਸੱਚ ਹੋ ਸਕਦਾ ਵਾ। ਉਹ ਇਸ ਟਾਈਮ 'ਤੇ ਉਸ ਦੀ ਚੇਤਨਾ ਦੇ ਹਿਸਾਬ ਨਾਲ ਸੱਚ ਆ ਜਿਹੜਾ ਉੱਪਰ ਆ। ਜਿਵੇਂ ਚੇਤਨਾ ਦਾ ਪੱਧਰ ਉੱਚਾ ਹੋਊਗਾ, ਉਹ ਸਾਰਾ ਉੱਪਰੋਂ ਝੂਠ ਵਾਲਾ ਤਾਂ ਲੱਥੀ ਜਾਣਾ ਵਾ। ਇਸ ਕਰਕੇ ਅਸਲੀ ਸੱਚ ਦੇ ਲਾਗੇ ਜਾਣਾ ਵਾ ਤੇ ਫਿਰ ਚੇਤਨਾ 'ਤੇ ਲਗਾਤਾਰ ਸਾਨੂੰ ਕੰਮ ਕਰਨਾ ਪੈਣਾ। ਅਤੇ ਲਗਾਤਾਰ ਜਿਵੇਂ ਜਿਵੇਂ ਅਸੀਂ ਕੰਮ ਕਰਦੇ ਜਾਵਾਂਗੇ, ਉਸੇ ਤਰ੍ਹਾਂ ਅਸਲੀ ਸੱਚ ਦੇ ਲਾਗੇ ਲਾਗੇ ਅਸੀਂ ਆਵੀ ਜਾਵਾਂਗੇ। ਅਤੇ ਇਹੀ ਮਕਸਦ ਹੈ ਅੰਦਰ ਦੇ ਕੰਮ ਕਰਨ ਦਾ।